ਪਾਨੇ ਬੱਚੇ ਵੀ ਢਾਈ ਲੱਖ ਦਾ ਕੱਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮਾਰ ਮੈਂ ਤੈਨੂੰ ਦੱਸਿਆ ਤੂੰ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਂ ਤੂੰ ਕੋਟ ਚਾਹੀ ਤੇਰੀਆਂ ਲੱਤਾਂ ਨਾਲ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ਕਫਨ ਬਨ ਕੇ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕਫਨ ਬਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਤੂੰ ਕੀ ਕਰਦਾ ਗੱਲ ਜੇ ਮਸਲਾ ਹੱਲ ਕਰ ਮਰਵਾਉਣਾ ਮਰਵਾਵੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰ ਨਿਜਣਾ ਨਤਾਣੇ ਭਾਰ ਨਾਲ ਟਿਰਨ ਦਾ ਮਤ ਉਹ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਕਰਦੇ ਮੇਰੇ ਨਾਲ ਤੇਰੇ ਨਾਲ ਮਸਲੇ ਤੇ ਤੂੰ ਕੌਣ ਹੈਂ ਮੈਨੂੰ ਅਹੀਂ ਤੇ ਦੱਸ ਦੇ ਤੂੰ ਜੱਜ ਹੈਂ ਵਕੀਲ ਹੈਂ ਡੀਐਸਪੀ ਹੈਂ ਤੂੰ ਥੌਟੀ ਦੀ ਗੱਲ ਕਰਦਾ ਹਾਂ ਅਥੋਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆ ਵੀ ਕਰੀ ਸੀ ਸਰਕਾਰਾਂ ਨੇ ਕਰੀ ਵੀ ਤੂੰ ਕੌਣ ਥੌਟੀ ਹਾਂਜੀ ਹੈਲੋ ਹਾਂਜੀ ਭਾਨਾ ਗੱਲ ਕਰਦਾ ਹਾਂ ਹਾਂਜੀ ਭਾਨੀ ਨਾਲ ਗੱਲ ਕਰਾ ਦਿਓ पाने बोल ना बोलो, पाने बोल रहा। पाने फोन ना कटी मैंने आग रिकॉर्डिंग ला लिया मैंने रिकॉर्डिंग ला ली है ना। हाँ। सो पता क्या देगा? ਆਪਾਂ ਮਰਿਆਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਹੂੰ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਥੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਥੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦੋ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਹੂੰ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਹੋਏ ਕਾਗਜ਼ ਜਾਂ ਤਾਂ ਸਾਡਾ ਪੱਖ ਸੁਣਿਆ ਕੁਣ ਉਹਨੇ ਕਹਿਆ ਉਹਨੇ ਉਹਨੇ ਵੀਡੀਓ ਚ ਕਿਹਾ ਮੈਂ ਤੁਹਾਨੂੰ ਕਿਹਾ ਉਹਨੇ ਕਿਹਾ ਨਹੀਂ ਦਿੱਕਤੇ ਉਹਨੇ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਕਿ ਸਾਡੇ ਕੋਲ 8 ਮੇਰੀ ਮੇਰੀ ਗੱਲ ਤਾਂ ਸੁਣ ਨਾ ਕੋਈ ਕਚਹਿਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚਹਿਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨਹੀਂ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖਦੇ ਤੂੰ ਆਉਂਦਾ ਰੱਖ ਦੇ ਪੱਖ ਉਹ ਵੀਡੀਓ ਚ ਰੱਖ ਦੇ ਪਰ ਤੂੰ ਲਾਈਵ ਤੂੰ ਰੱਖ ਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਫਿਰ ਮਤਲਬ ਕੋਈ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਤੇ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਵੀ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਵੀ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲਿਏ ਬੋਲ ਤਾਂ ਤੂੰ ਰਹਿ ਜਾਂ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾਂ ਲੈ ਤਾ ਮੈਂ ਦੱਸਿਆ ਇਤਨਾ ਘਟੋ ਘਟ 1000 ਬੰਦਾ ਸੀ ਕੱਚ ਨਹੀਂ 1000 ਬੰਦ ਉਹ ਮੇਰੀ ਗੱਲ ਸੁਣ 1000 ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱਲ ਤੈਨਾਂ ਉਹਨਾਂ ਦੀ ਤੈਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਕਰ ਦਿਖਾ ਰਹੇ ਨੇ ਵਿੱਚ ਦਿਖਾ ਰਹੇ ਨੇ ਕਾਗਜ਼ ਹੋ ਨਹੀਂ ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕੇ ਵੀ ਉਹ ਸੱਚ ਬੋਲਦੇ ਨੇ ਝੂਠ ਬੋਲਦੇ ਨੇ ਥਰਮਾਮੀਟਰ ਤੂੰ ਮੈਨੂੰ ਕਹਦਾ ਨਾ ਮੇਰੇ ਕੋਲ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹਣ ਨੂੰ ਕਹਿੰਦੇ 300 ਕਾਲਜ ਬੰਦ ਹੋ ਗਿਆ ਚਾਰ ਯੂਨੀਵਰਸਿਟੀ ਘੱਟੇ ਪ੍ਰੇਰਧਨ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਪ੍ਰੂਫ ਹੈ ਮੇਰੇ ਕੋਲ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜਾਦਾ ਜੀ ਨਹੀਂ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਫੜਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਇਹ ਪੈਸਾ 10000 ਰੁਪਏ 20000 ਰੁਪਏ ਵਾਲਾ ਕੰਮ ਵੀ ਕਰਦੇ ਆ ਲਾਉਣਾ 20-20 ਲੱਖ ਤੇ ਫਿਰ ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅ ਮੇਰੀ ਗੱਲ ਸੁਣ ਤੂੰ ਇਹ ਡਾਕਟਰ ਨੂੰ ਕਹਿਣ ਲੱਗ ਜਾ ਵੀ ਵੀਕ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ ਉਹਦੇ ਚ ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ ਮੇਰੀ ਗੱਲ ਸੁਣ ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਚੈਨ ਫਿਰ ਹੁਣ ਤੂੰ ਵੀ ਇੱਕ ਹੁਣ ਤੇਰੇ ਤੇ ਪਰਚੇ ਹੋਈ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਤੂੰ ਕਰਵਾ ਲਾ ਮੈਂ ਨਾ ਕਰਵਾਉਂਗਾ ਕਰਵਾ ਲਾ ਮੈਂ ਤਾਂ ਜਾ ਮੈਂ ਤਾਂ ਕਰਵਾਉਂਗਾ ਉਹ ਪਰਚੇ-ਪਰਚੇ ਮੇਰੇ ਵਾਲਾ ਕਰਵਾ ਲਾ ਕਰਵਾ ਲਾ ਗੱਲ ਸੁਣ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ ਵੀਕ ਵਕੀਲ 5000 ਲਾਂਦਾ ਤੂੰ 50 ਕਾ ਦਾ ਲੰਨਾ ਫਿਰ ਡਾਕਟਰਾਂ ਨੂੰ ਕਹਿੰਦੀ ਵੀ ਵੀ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਨਾ ਬਈ ਜੀ ਸਾਡੇ ਕੋਲ ਲੈਣ ਕੇ ਆਉਨੇ ਫਿਰ ਇਹ ਬੰਦਿਆਂ ਨੇ ਮੂੰਹੋਂ ਪੱਕ ਰੱਖਿਆ ਬੰਦਿਆਂ ਨੇ ਮੂੰਹੋਂ ਗੱਲ ਕਹੀ ਹੈ ਕਿ ਨੇ ਐ ਕਰਕੇ ਐ ਗੱਲ ਹੈ ਫਿਰ ਪੱਕ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਕ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਕ ਬੁੱਲਿਆ ਫਿਰ ਕਰਾ ਦਿੱਤਾ ਹਮ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਬਟਾ ਕਿੱਡੀ ਕਬੱਡੀ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਫੂਟ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਅੱਖਾਂ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜੁੰਦੇ ਹੋ ਅੱਛਾ ਜ਼ਿੰਦਗੀ ਫਰਜ਼ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਇੱਕ ਵਾਰਦਾ ਸਹੀ ਕੰਮ ਨਹੀਂ ਕਰਦਾ ਕੰਮ ਸਹੀ ਕਰ ਦੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਕਿਹਾ ਤੈ ਸਾਨੂੰ ਠੱਗ ਕਿਹਾ ਤੱਕਰ ਪਹੁੰਚ ਗਏ ਓ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਉਹ ਇਹ ਤੋਂ ਅਸੀਂ ਰੁਪਈਆ ਕਿੱਥੇ ਲਿਆ ਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਿਹਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਕੇ ਗਿਆ ਮੈਂ ਬੁਲਾ ਲੂੰਗਾ ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲਵਾਏ ਬਸੀ ਪੈਸੇ ਨਾ ਲਈਏ ਨਿਆਣੇ ਨੂੰ ਜ਼ਹਿਰ ਦੇ ਦੀਏ ਆਪਣੇ ਨੂੰ ਕੀ ਰਿਹਾ ਕੀ ਰਿਹਾ ਯਾਰ ਤੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਆ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤੂੰ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਦਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਆ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨੌਕੀਆ ਦੱਸ ਪਹਿਲਾਂ ਮੈਨੂੰ ਉਹ ਤੈਨੂੰ ਨੌ ਤਾਂ ਕੇ ਲੈਣਾ ਸਕਾਈਪ 'ਤੇ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਪ 'ਤੇ ਗੱਲ ਮਸਲੇ ਤੂੰ ਕੌਣ ਹੁੰਨਾ ਤੂੰ ਤੂੰ ਕਿਹੜੀ ਅਥਾਰਟੀ ਐ ਮੈਨੂੰ ਅਹੀਂ ਤੇ ਦੱਸ ਦੇ ਤੂੰ ਜੱਜ ਐ ਵਕੀਲ ਐ ਡੀਐਸਪੀ ਐ ਜੇ ਤੂੰ ਥੌਟੀ ਦੀ ਗੱਲ ਕਰਦਾ ਹਾਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆ ਆ ਵੀ ਕਹਿੰਦੇ ਸੀ ਸਰਕਾਰਾਂ ਵੀ ਕਹਿੰਦੇ ਵੀ ਤੂੰ ਕੌਣ ਥੌਟੀ ਐ ਪਾਨੇ ਪਚੇ 1.5 ਲੱਖ ਦਾ ਕਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮਾਰ ਮੈਂ ਤੈਨੂੰ ਦੱਸਿਆ ਤੂੰ ਮਰਵਾਉਣਾ ਤੂੰ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਤੂੰ ਕੋਟ ਚਾਹੀ ਤੇਰੀਆਂ ਲੱਤਾਂ ਨਾਲ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ਮੈਂ ਕਿਹ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕੱਪਣ ਬਣ ਕੇ ਚੱਲਦਾ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਵਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਹੋਰ ਕੀ ਕਰਦਾ ਗੱਲ ਦੇ ਮਸਲਾ ਹੱਲ ਕਰ ਮਰਵਾਉਣਾ ਮਰਵਾ ਦੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰਨ ਚੱਲਣਾ ਨਤਾਂ ਨੇ ਭਾਰਨ ਚੱਲਣ ਦਾ ਮਤਲਬ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਝੱਗ ਸਿੱਟਣੀ ਆਉਂਦੀ ਤ ਤੇ ਤੈਨੂੰ ਤੈਨੂੰ ਕੀ ਜਰਰਾਂ ਦੇ ਰੋਇਆ ਤੈਨੂੰ ਚੱਕ ਸਿੱਟ ਨਹੀਂ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਰਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹਦਾ ਦੱਤਾ ਭਾਰ ਚੋਂ ਨੂੰ ਤੇ ਆਹ ਹੀ ਕੰਮ ਕਰ ਸਕਦਾ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਤੂੰ ਤਰਕ ਨਾਲ ਹੀ ਗੱਲ ਕਰ ਲੈ ਯਾਰ ਮੈਂ ਕਿਹੜਾ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਦਾ ਕਰਦੇ ਫੇਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉਥੇ ਲੋਕ 5-5 ਸਾਲਾਂ ਦੇ ਉਥੇ ਉਹ ਕਰਦੇ ਸਾਰਿਆਂ ਨੇ ਕੋਰਟ ਦੇ ਮੂਹਰੇ ਬਾਹਰ ਬਾਹਰ ਬੈਠਾਂ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇਗਾ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟ ਆਜੂ ਗੋਬਿਟਾ ਆ ਮਾਜੂ ਹਾਂ ਹਾਂ ਆਇਆ ਪਿਆ ਬਸ ਆਹੋ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਇਹਨੂੰ ਆ ਆ ਦੇਖ ਲੈ ਸਾਹਮਣੇ ਖੜਾ ਐ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਬਾਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆਹ ਗੱਲ ਕਹਿਣਾ ਬੰਦਾ ਨੰਗ ਬੰਦਾ ਉਹ ਗੱਲ ਸੁਣ ਓਏ ਚਾੜ ਕਿਹਦਾ ਦਾ ਮਾਲਕ ਆ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਮੀਰਾਣਾ ਤੇਰੇ ਬਹੁਤ ਲੰਕ ਨੇ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ ਮੈਂ ਕਿਹਾ ਤੂੰ 1000 2000 ਕਰੋੜ ਦਾ ਮਾਲ ਪਾਉਂਦਾ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮਾਤਾ ਮਤਾਬ ਕਹਿਣਾ ਮਤਾ ਵੀ ਮਾਤਾ ਸਾਫ਼ ਗੱਲ ਕਹਿਣਾ ਮਤਾ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾ ਕਹੀ ਜਾਂਦਾ ਮੂਰੋ ਪਰਿਵਾਰ ਕਹੀ ਜਾਂਦਾ ਮੂਰੋ ਉਹ ਕਹ ਕਿਸੇ ਦੇ ਕਹਿਣ ਨਾਲ ਐਂ ਤਾਂ ਮੈਂ ਕਹਿ ਦਿੰਦਾ ਵੀ ਤੈ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਮੈਂ ਦੱਸ ਮੇਰਾ ਸਬੂਤ ਕਰ ਉਹ ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤਾ ਲੈ ਉਹਦੇ ਉੱਪਰ ਲਿਖਿਆ ਬਕਿਆ ਇਹ ਕੀ ਲਿਖਿਆ ਪਿਆ ਸਾਰੀ ਲਾਈਫ ਧਰਮ ਨਾਲ ਸਕਾਈ ਵ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂਗਾ じゃ ਆਹ ਹਾਂ ਬੋਲ ਹੁਣ ਬੋਲ ਲੈ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਕੂੰ ਮੇਰੀ ਗੱਲ ਸੁਣਾ ਤੂੰ ਕਹਿੰਦਾ ਲੱਤਾਂ ਪਾ ਰਿਹਾ ਤੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਜਾ ਬਗਦਾ ਕੋਰਟ 'ਚ ਤੂੰ ਮਰਵਾਉਣਾ ਵੀ ਤੂੰ ਕਹਿੰਦਾ ਲੱਤਾਂ ਪਾਣ ਜਾਂਦਾ ਇੱਕ ਉਹ ਵੀ ਕਹਿੰਦਾ ਸੀ ਉਹ ਵੀ ਕਹਿੰਦਾ ਸੀ ਨਾ ਪਹਿਲਾਂ ਤਾਂ ਵਾਰ ਨਹੀਂ ਜਲਦੀ ਆ ਵੀ ਤੇਰੇ ਵਰਗੇ ਨੇ ਕੋਰਟ ਚ ਚੱਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰ ਹੀ ਟੱਟਿਆ ਆ ਇਹ ਤੋਂ ਪਹਿਲਾਂ ਟੱਟਿਆ ਆ ਉਦਾਂ ਜ਼ਿੰਦਗੀ ਤੈਹ ਜ਼ਿੰਦਗੀ ਜੇਲ੍ਹ ਚ ਕੱਟਣੀ ਐ ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ ਤੂੰ ਕਟਾਉਂਗਾ ਕਟਾਲਾ ਕੋਈ ਨਾ ਜਿੰਨਾ ਤੂੰ ਕਟਾ ਲਈ ਕੋਈ ਨਾ ਆਹ ਕਟਾਉਂਗਾ ਮੈਂ ਤਾਂ ਕੋਈ ਨਾ ਕਟਾ ਲਈ ਜਾ ਹਾਂ ਹਾਂ ਅ ਵੀ ਮਰੀਏ ਲਾ ਬੰਦੇ ਵਾਲੀ ਗੱਲ ਕਰ ਲੈ ਤੂੰ ਬੰਦੇ ਵਾਲੇ ਬੰਦੇ ਉਹ ਗੱਲ ਕਰਦੇ ਬੰਦਿਆਂ ਉਹ ਕਰਦੇ ਤਾਨੂੰ ਬੰਦਿਆਂ ਵਾਂਗੂ ਹੀ ਕਰ ਰਹੇ ਆ ਤੈਨੂੰ ਕੀ ਪੁੱਛ ਰਿਹਾ ਮੈਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਲ ਕੀ ਪ੍ਰੂਫ ਹੈ ਪ੍ਰੂਫ ਰੱਖਿਓ ਬੰਦੇ ਨੇ ਮੈਂ ਬੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬੁਲਾਓ ਕੱਲ ਨੂੰ ਗੋਲ ਕੱਲ ਨੂੰ ਬੁਲਾਉਣਾ ਬੋਲ ਬੰਦਿਆਂ ਨੂੰ ਗੋਲ ਕੱਲ ਨੂੰ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਕਾ ਮੈਂ ਤਾਂ ਜਿਹੜੇ ਮਾਰੇ ਥਾਂ ਕੋਈ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕੋਲ ਤੇ ਤੂੰ ਕੋਈ ਅਥਾਰਟੀ ਆ ਸੀ ਤੇਰੇ ਕੋਲ ਕੀ ਕਰਨ ਆਉਣਾ ਕੋਈ ਥੋੜੀ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਤਾਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮਿਲੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹਨਾਂ ਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬਸ ਤੂੰ ਸੱਚੀ ਵਾਲੀ ਗੱਲ ਨਹੀਂ ਮੇਰੀ ਗੱਲ ਤਾਂ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਥੋੜਾ ਇਕੱਲੇ ਵੀ ਗੱਲ ਕਰਦਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਪਹਿਲਾਂ ਫਟਾ ਜਦੋਂ ਪੈਠੇ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾ ਮੈਂ ਕਿਉਂ ਰੋਜ਼ ਕਰ ਲੈ ਕਰਾਂ ਮੇਰੇ ਬੰਦੇ ਪਰ ਕੇ ਪੰਜਾਹ ਬੰਦੇ ਇਕੱਠੇ ਹੁੰਦੇ ਤੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਤਲਦੀਪ ਸਰਪੰਚ ਬੁਲਾ ਆਹ ਕਲਦੀਪ ਸਰਪੰਚ ਨੂੰ ਬੁਲਾ ਮੈਂ ਤਾਂ ਪਾਸਪੋਰਟ ਤਾਂ ਰੱਖਿਆ ਸੀਗਾ ਤੂੰ ਥੋੜਾ ਤੇਰੇ ਸਕਾਈਵਰ ਤੋਂ ਮੈਂ ਵਾਪਸ ਕਰਵਾਇਆ ਆ ਕਲਦੀਪ ਸਰਪੰਚ ਤੂੰ ਜਿੰਨੇ ਜਿੰਨੇ ਜਿਹੜਾ ਪਾਸਪੋਰਟ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜ਼ੀ ਬਕਵਾਸ ਮਾਰੀਆ ਤੇਰੇ ਤੇਰੇ ਕੋਲ ਕੀ ਆ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਉਣਾ ਮੈਂ ਬਉਣਾ ਪ੍ਰੂਫ ਕਿੱਥੋਂ ਦਾ ਕਿੱਥੋਂ ਦਾ ਦਫਤਰ ਜੀ ਇਹਨਾਂ ਦਾ ਹਾਰੀ ਦਾ ਦਫਤਰ ਜੀ ਨਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕਹਿੰਦੇ ਵਾਪਸ ਕਰਾਈ ਤੇਰੇ ਕਹਿੰਦੇ ਪਹਿਲਾਂ ਮੋੜ ਰਹੀ ਪਾਸਪੋਰਟ ਨਹੀਂ ਮੋੜ ਰਹੀ ਨਹੀਂ ਨਹੀਂ ਮੇਰੇ ਜੁਰਾ ਨਾਲ ਫੋਨ ਲਾ ਦੂਜੇ ਨੂੰ ਨਿਕਲੇ ਆ ਪਿਆ ਬਾਈ ਪਾਸਪੋਰਟ ਮੈਨੂੰ ਆਏ ਦੱਸ ਫੇ ਮੈਨੂੰ ਮਲਾਜੋ ਫੁੱਟੇ ਕਪੜਾ ਕਰੀਏ ਹੁਣ ਬਚਣੀ ਪਤਾ ਅੱਛਾ ਕਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਤੋ ਬੀਜਾ ਲਵਾ ਲਿਆ ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦੋ ਜਿਹੜੇ ਰਾਹ ਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕਜਰੀ ਵਾਲੇ ਕਰ ਪਾਨਿਆ ਤੈਂ ਸ਼ੁਰੂਆਤ ਕਰੀ ਐ ਸ਼ੁਰੂਆਤ ਕਰੀ ਐ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀ ਐ ਐਂਡ ਅਸੀਂ ਕਰਾਂਗੇ ਵਾ ਠੀਕ ਐ ਓਕੇ